ਟਰੈਕਟਰ ਵੇਖੋ ਤੁਸੀਂ, ਬਹੁਤ ਵਧੀਆ ਟਰੈਕਟਰ ਪਿਆ ਜੀ ਇਹ, ਸਾਰਾ ਸੁੱਕਾ ਟਰੈਕਟਰ ਆ, ਕਿਸੇ ਪਾਸਿਓਂ ਕੋਈ ਲੀਕਿੰਗ ਨਹੀਂ, ਕੋਈ ਸ਼ੀਕਿੰਗ ਨਹੀਂ।
ਠੀਕ ਹੈ ਜੀ। ਆਪਾਂ
ਹਾਂ, ਪੇਂਟ ਦਾ ਜਮਾਂ ਸਾਰਾ ਓਰੀਜਨਲ ਪਿਆ ਜੀ, ਕਿਸੇ ਪਾਸੋਂ ਫੁਹਾਰ ਵੀ ਨਹੀਂ ਵੱਜੀਗੀ, ਸਾਰਾ ਓਰੀਜਨਲ ਪਿਆ ਰੰਗ ਪੇਂਟ।
ਠੀਕ ਹੈ, ਠੀਕ ਹੈ। ਆਪਾਂ ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਕਮਲਪ੍ਰੀਤ ਕੋਲੇ ਆਏ ਹਾਂ ਆਪਾਂ। ਬਾਈ ਕੋਲੇ ਨਾ ਸੱਤ ਸੌ ਚੌਵੀ ਸਵਰਾਜ ਟਰੈਕਟਰ ਵਿਕਾਊ ਆ। ਇੱਕ ਵਾਰੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਦੋਸਤੋ, ਤੁਹਾਨੂੰ ਮੈਂ ਦਿਖਾ ਦਿੰਦਾ। ਚੈੱਕ ਕਰੋ, ਰੰਗ ਵਾਇ ਚੈੱਕ ਕਰ ਲਓ ਦੋਸਤੋ ਤੁਸੀਂ, ਤੇ ਟਾਇਰ ਟੂਰ ਦੋਸਤੋ ਚੈੱਕ ਕਰ ਲਓ। ਅਗਲਾ ਟਾਇਰ ਤੁਸੀਂ ਦੇਖ ਲਓ ਦੋਸਤੋ, ਤੇ ਇੰਜਨ ਉਂਜਨ ਦੀ ਤੁਸੀਂ ਦੇਖ ਲਓ ਦੋਸਤੋ, ਤੇ ਬਾਕੀ ਮਗਰਲਾ ਟਾਇਰ ਦੇਖ ਲਓ, ਤੇ ਪਿੱਛੋਂ ਵੀ ਆਪਾਂ ਇੱਕ ਵਾਰੀ ਨਿਗਾਹ ਮਰਾ ਦਿੰਦੇ ਤੁਹਾਨੂੰ। ਘਰੇਲੂ ਵੀਰ ਕੋਲ ਟਰੈਕਟਰ ਹੈ, ਤੇ ਬਾਕੀ ਨਾ ਆਪਾਂ ਪੂਰੀ ਜਾਣਕਾਰੀ ਵੀਰ ਤੋਂ ਲੈ ਕੇ ਦੇਵਾਂਗੇ, ਤੇ ਕੱਲੀ ਕੱਲੀ ਤੁਹਾਨੂੰ ਡਿਟੇਲ ਤੁਹਾਨੂੰ ਦੱਸਦੇ ਹਾਂ ਦੋਸਤੋ। ਜੇ ਆਪਣੀ ਵੀਡੀਓ ਚੰਗੀ ਲੱਗਦੀ ਹੈ ਨਾ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਆਪਣਾ ਨਾਮ ਕਮਲਪ੍ਰੀਤ ਹੈ ਜੀ, ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਠੀਕ ਹੈ ਬਾਈ ਜੀ, ਆਪਣੇ ਕੋਲ ਟਰੈਕਟਰ ਹੈ ਸਵਰਾਜ ਸੱਤ ਸੌ ਚੌਵੀ ਵਿਕਾਊ ਆ।
ਹਾਂਜੀ, ਸਾਰਾ ਸੱਤ ਸੌ ਚੌਵੀ ਟਰੈਕਟਰ ਹੈ ਜੀ ਆਪਣੇ ਕੋਲੇ।
ਠੀਕ ਹੈ ਬਾਈ।
ਹਾਂਜੀ,
ਜੇ ਆਪਾਂ ਇਹਦੀ ਡਿਟੇਲ ਦੇਈਏ ਬਾਈ।
ਇਹ ਜੀ ਆਪਣੇ ਕੋਲੇ ਉੱਨੀ ਸੌ ਛਿਆਨਵੇਂ ਮਾਡਲ ਆ ਜੀ, ਇਹ ਪੰਜਾਬ ਨੰਬਰ ਆ।
ਠੀਕ ਹੈ ਜੀ। ਠੀਕ ਹੈ, ਪੰਜਾਬ ਨੰਬਰ ਆ ਜੀ।
ਹਾਂਜੀ ਹਾਂਜੀ ਹਾਂਜੀ, ਫਸਟ ਓਨਰ।
ਨੰਬਰ ਕਿੱਥੋਂ ਦਾ ਬਾਈ ਇਹ?
ਹਾਂਜੀ, ਨੰਬਰ ਇਹਦਾ ਸ਼ਾਇਦ ਫਰੀਦਕੋਟ ਦਾ ਜੀ, ਉਸ ਨੂੰ ਦੇਖ ਕੇ ਤੁਹਾਨੂੰ ਦੱਸ ਦਾਂਗੇ।
ਨੰਬਰ ਕਿੱਥੋਂ ਦਾ? ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੰਨ ਕੇ ਚੱਲ ਆਪਣੇ ਕੋਲ ਸੈਕਿੰਡ ਓਨਰ ਆਈ, ਪਰ ਨਾਂ ਨਹੀਂ ਆਪਣਾ, ਐਫੀਡੇਵਿਟ ਹੈਗਾ ਆਪਣੇ ਕੋਲੇ।
ਤੇ ਫਸਟ ਓਨਰ ਆ ਜੀ? ਮੰਨ ਲਓ
ਫਸਟ ਆਪਾਂ ਫਸਟ ਦੇ ਘਰੋਂ ਘਰੋਂ ਲਿਆ ਸੀ ਆਪਾਂ ਜੀ।
ਮੰਨ ਲਓ ਫਸਟ ਓਨਰ, ਫਸਟ ਦੇ ਘਰੋਂ ਲਿਆ ਤੁਸੀਂ ਵੀ ਐਫੀਡੇਵਿਟ ਤੇ ਲਿਆ?
ਹਾਂਜੀ, ਘਰੋਂ ਲਿਆ ਹੋਇਆ ਸੀਗਾ ਜੀ। ਹਾਂਜੀ ਹਾਂਜੀ, ਇਹ ਗੁਰੂ ਘਰ ਦੇ ਵਿੱਚ ਸੀਗਾ ਬਾਕੀ ਟਰੈਕਟਰ ਜੀ ਇਹ।
ਠੀਕ ਹੈ ਜੀ।
ਹਾਂ, ਸਾਰਾ ਟਰੈਕਟਰ ਵੇਖੋ ਤੁਸੀਂ, ਬਹੁਤ ਵਧੀਆ ਟਰੈਕਟਰ ਪਿਆ ਜੀ ਇਹ, ਸਾਰਾ ਸੁੱਕਾ ਟਰੈਕਟਰ ਆ, ਕਿਸੇ ਪਾਸਿਓਂ ਕੋਈ ਲੀਕਿੰਗ ਨਹੀਂ, ਕੋਈ ਸ਼ੀਕਿੰਗ ਨਹੀਂ।
ਠੀਕ ਹੈ ਜੀ। ਲਓ ਦੋਸਤੋ ਚੈੱਕ ਕਰ ਲਓ, ਮੈਂ ਤੁਹਾਨੂੰ ਨਿਗਾਹ ਮਰਾ ਦਿੰਦਾ ਇੱਕ ਵਾਰੀ।
ਹਾਂ, ਕਿਸੇ ਹਾਂ,
ਲੀਕਿੰਗ ਤੁਸੀਂ ਚੈੱਕ ਕਰ ਲਓ ਦੋਸਤੋ ਇੰਜਨ ਦੀ, ਐ ਪੂਰਾ ਆਪਾਂ।
ਰੰਗ ਪੇਂਟ ਦਾ ਜਮਾਂ ਸਾਰਾ ਓਰੀਜਨਲ ਪਿਆ ਜੀ, ਕਿਸੇ ਪਾਸੋਂ ਫੁਹਾਰ ਵੀ ਨਹੀਂ ਵੱਜੀਗੀ, ਸਾਰਾ ਓਰੀਜਨਲ ਪਿਆ ਰੰਗ ਪੇਂਟ ਦਾ।
ਠੀਕ ਹੈ, ਠੀਕ ਹੈ। ਆਪਾਂ ਮਾੜੀ ਸ਼ੋਅ ਖੋਲ ਕੇ ਦਿਖਾ ਦਈਏ ਵੀਰੇ?
ਹਾਂ, ਜ਼ਰੂਰ ਵੇਖੋ ਜੀ।
ਲੈ ਖੋਲੀ ਕਰਾਂ। ਲਓ ਦੋਸਤੋ ਤੁਸੀਂ ਨਾ ਚੈੱਕ ਕਰ ਲਓ ਤੁਸੀਂ, ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਲਓ ਵੀਰੋ ਚੈੱਕ ਕਰ ਲਓ ਤੁਸੀਂ, ਵਿੱਚੋਂ ਚੈੱਕ ਕਰ ਲਓ ਤੁਸੀਂ ਕੰਡੀਸ਼ਨ, ਲੀਕਿੰਗ ਲੂਕਿੰਗ ਤੁਸੀਂ ਚੈੱਕ ਕਰ ਲਓ, ਕਿਤੋਂ ਵੀ ਸਾਰਾ ਸੁੱਕਾ ਪਿਆ ਇੰਜਨ ਤੁਸੀਂ ਦੇਖ ਲਓ ਦੋਸਤੋ। ਤੇ ਬਾਕੀ ਆਪਾਂ ਮਗਰੋਂ ਹੀ ਨਿਗਾਹ ਮਰਾ ਦਈਏ ਬਈ।
ਹਾਂ ਹਾਂ, ਵੇਖੋ ਜੀ, ਸਾਰਾ ਚੈੱਕ ਕਰੋ ਤੁਸੀਂ।
ਟਾਇਰ ਕਿੰਨੇ ਆ ਇਹਦੇ?
ਬਾਕੀ ਟਾਇਰ ਇਹਦੇ, ਹਾਂ ਬਾਰਾਂ, ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ, ਟਾਇਰ ਪਏ ਆ ਇਹਦੇ, ਮੰਨ ਕੇ ਚੱਲ ਪੰਜਾਹ ਤੋਂ ਸੱਠ ਪਰਸੈਂਟ ਪਏ ਟਾਇਰ ਪਏ ਆ ਜੀ।
ਚੌਦਾਂ ਬਾਰਾਂ ਨਾਲ ਬਾਰਾਂ ਚਾਰ ਅਠਾਈ ਦੇ, ਬਾਰਾਂ ਚਾਰ ਅਠਾਈ ਦੇ ਜੀ। ਠੀਕ ਹੈ ਜੀ। ਠੀਕ ਹੈ, ਉਹ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਦੋਸਤੋ ਟਾਇਰਾਂ ਦੀ, ਵੇਖੋ ਤੁਸੀਂ।
ਹਾਂਜੀ ਹਾਂਜੀ, ਬਾਕੀ ਘਰੇਲੂ ਟਾਇਰ ਟਰੈਕਟਰ ਚੱਲਿਆ ਹੋਇਆ, ਕੋਈ ਆਪਣਾ ਕਿਰਾਏ ਦਾ ਕੰਮ ਨਹੀਂ ਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਘਰੇ ਆਪਦੇ ਚੱਲਿਆ ਹੋਇਆ ਜੀ।
ਸਾਰਾ ਸਮਾਨ ਨਾਲ ਦਿਓਗੇ ਨਾ, ਫੱਟੀ ਡੰਡਾ?
ਹਾਂਜੀ ਹਾਂਜੀ, ਡੰਡਾ ਫੱਟੀ ਨਾਲ ਸਰ ਹੈਗਾ ਜੀ ਸਮਾਨ ਐਵੇਂ।
ਠੀਕ ਹੈ। ਮੰਨ ਲਓ ਡੈਕ ਡੁੱਕ ਲੱਗਿਆ
ਹਾਂਜੀ ਹਾਂਜੀ, ਹਾਂ ਹਾਂ, ਇਹ ਨਹੀਂ ਦੇਣਾ ਜੀ ਆਪਾਂ ਬਣਿਆ ਤੇਰੇ।
ਤੇ ਬੈਟਰੀ ਬੂਟਰੀ ਵੀ ਸੈਲਫ ਸੁਲਫ ਚੰਗੀ ਚੱਲਦੀ ਆ।
ਜਮਾ ਓਕੇ, ਜਮਾ ਕਿਸੇ ਪਾਸੇ ਕੋਈ ਚੱਕਰ ਨਹੀਂ।
ਠੀਕ ਹੈ।
ਹਾਂਜੀ,
ਇਧਰੋਂ ਵੀ ਦੋਸਤੋ ਚੈੱਕ ਕਰ ਲਓ ਤੁਸੀਂ, ਇਧਰੋਂ ਵੀ ਤੁਹਾਨੂੰ ਆਪਾਂ ਨਾ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਕਰੋ ਚੈੱਕ ਤੁਸੀਂ, ਸਾਰਾ ਸੁੱਕਾ, ਕਿਤੋਂ ਲੀਕਿੰਗ ਨਹੀਂ। ਇਧਰੋਂ ਵੀ ਤੁਸੀਂ ਚੈੱਕ ਕਰ ਲਓ ਗੇਅਰ ਗੂਰ ਦਾ। ਬਾਈ ਗੇਅਰ ਗੂਰ ਦਾ ਓਕੇ ਆ
ਜਮਾ ਓਕੇ ਹੈ ਜੀ, ਕਿਸੇ ਪਾਸੇ ਕੋਈ ਦਿੱਕਤ ਨਹੀਂ ਗੀ।
ਬਾਈ? ਕੋਈ ਕੋਈ ਦਿੱਕਤ ਨਹੀਂ ਗੇਅਰਾਂ ਗੂਰਾਂ 'ਚ?
ਹਾਂ ਹਾਂ, ਕੋਈ ਦਿੱਕਤ ਨਹੀਂ ਗੇਅਰ ਗੁਰ ਦੀ।
ਠੀਕ। ਹਾਂਜੀ ਬਾਈ, ਜੇ ਆਪਾਂ ਇਹਦੀ ਗੱਲ ਕਰੀਏ ਡਿਮਾਂਡ ਦੀ,
ਡਿਮਾਂਡ ਇਹਦੀ ਆਪਾਂ ਜੀ ਉਹ ਫੋਨ ਤੇ ਕਰ ਲਾਂਗੇ ਜੀ, ਕੋਈ ਦਿੱਕਤ ਵਾਲੀ ਗੱਲ।
ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰ ਲਾਂਗੇ, ਰੇਟ ਜਾਇਜ਼ ਹੋਊਗਾ ਜੀ।
ਰੇਟ ਜਾਇਜ਼ ਹੋਊਗਾ? ਠੀਕ ਹੈ। ਕੋਈ ਜ਼ਿਮੀਂਦਾਰ ਭਰਾ ਜਾਂਦਾ ਆਪਣਾ ਵੀ ਪੂਰੀ ਆਪਣੀ ਕੰਡੀਸ਼ਨ ਵਧੀਆ, ਪੂਰੀ ਜ਼ਿੰਮੇਵਾਰੀ ਹੋਊਗੀ?
ਹਾਂਜੀ ਹਾਂਜੀ, ਪੂਰੀ ਜਮਾ, ਹਾਂ, ਪੂਰੀ ਜ਼ਿੰਮੇਵਾਰੀ ਆਪਣੀ ਆਪ ਦੀ ਹੋਊਗੀ।
ਵੀਡੀਓ ਵੇਖ ਕੇ ਫੋਨ ਕਰਦਾ ਤੁਹਾਨੂੰ, ਖੁੱਲਾ ਕਰੋਗੇ?
ਹਾਂ ਹਾਂ, ਪੂਰਾ ਮਾਨਤਾਨ ਕਰਾਂਗੇ ਆਪਾਂ ਜੀ। ਹਾਂ, ਖੁੱਲਾ ਮਾਨਤਾਨ ਕਰਾਂਗੇ ਜੀ। ਕੋਈ ਪਚਾਨਵੇਂ ਛੇ ਬਾਨਵੇਂ ਜੀ ਜ਼ੀਰੋ ਛੇ ਹਜ਼ਾਰ।
ਨੰਬਰ ਬੋਲ ਦਿਆ ਉਹਦਾ। ਠੀਕ ਹੈ ਜੀ, ਜ਼ੀਰੋ ਛੇ ਹਜ਼ਾਰ।
ਹਾਂਜੀ ਹਾਂਜੀ
ਲਓ ਦੋਸਤੋ ਆਪਾਂ ਨਾ ਬਾਈ ਦਾ ਨੰਬਰ ਲੈਤਾ ਤੇ ਆਪਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ, ਜੇ ਵੀਰ ਦਾ ਨਾ ਤੁਹਾਨੂੰ ਟਰੈਕਟਰ ਪਸੰਦ ਆਉਂਦਾ, ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਤੁਸੀਂ ਦੋਸਤੋ, ਜਮਾਂ ਓਰੀਜਨਲ ਟਰੈਕਟਰ ਪਿਆ। ਬਾਕੀ ਬਾਈ ਦੇ ਨੇ ਘਰੇ ਆ ਕੇ ਤੁਸੀਂ ਪੂਰੀ ਤਸੱਲੀ ਕਰ ਸਕਦੇ ਹੋ, ਫੋਨ ਤੇ ਕੰਟੈਕਟ ਕਰ ਸਕਦੇ ਹੋ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਕਵਰ ਕਰਵਾਉਣੀ ਹੈ, ਆਪਣੇ ਬਾਇਓ ਵਿੱਚ ਨੰਬਰ ਦਿੱਤਾ ਹੋਇਆ ਤੇ ਆਪਾਂ ਨੂੰ ਸੰਪਰਕ ਕਰ ਸਕਦਾ। ਠੀਕ ਹੈ ਜੀ, ਧੰਨਵਾਦ ਦੋਸਤੋ।